MLA doctor ਜਸਬੀਰ ਸਿੰਘ ਸੰਧੂ ਵੱਲੋਂ ਵਾਰਡ ਨੰਬਰ 77 ਵਿਖੇ ਭੱਲਾ ਕਲੋਨੀ ਦੀ ਮੁੱਖ ਸੜਕ ਤੇ ਪ੍ਰੀਮਿਕਸ ਪਾਉਣ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਕਿਹਾ ਗਿਆ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਮ ਆਦਮੀ ਪਾਰਟੀ ਕਰ ਰਹੀ ਹੈ ਵਿਕਾਸ। ਇਸ ਮੌਕੇ ਤੇ ਵਾਰਡ ਪ੍ਰਧਾਨ ਵਿੱਕੀ ਖੰਨਾ ਜੀ, ਕੌਂਸਲਰ ਅਨੀਤਾ ਰਾਣੀ ਜੀ ਅਤੇ ਸਤੀਸ਼ ਬੱਲੂ ਜੀ ਅਤੇ ਹੋਰ ਆਮ ਆਦਮੀ ਪਾਰਟੀ ਦੇ ਵਰਕਰ ਹਾਜ਼ਰ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਭੱਲਾ ਕਲੋਨੀ ਨਿਵਾਸੀਆਂ ਨੂੰ, ਛੇਹਰਟਾ ਨਿਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਦੀ ਕਾਫੀ ਚਿਰੋਕਣੀ ਮੰਗ ਸੀ ਕਿ ਜਿਹੜੀ ਮੇਨ ਸੜਕ ਦੀ ਜਿਹੜੀ ਭੱਲਾ ਕਲੋਨੀ ਜਾਂਦੀ ਆ, ਉਹ ਕਾਫੀ ਖਰਾਬ ਸੀ ਤੇ ਸਾਡੇ ਵਾਰਡ ਪ੍ਰਧਾਨ ਦੀਪਕ ਖੰਨਾ ਜੀ ਵੱਲੋਂ, ਸਾਡੇ ਕੌਂਸਲਰ ਸਾਹਿਬਾਨ ਸੁਨੀਤਾ ਰਾਣੀ ਵੱਲੋਂ, ਇਹਨਾਂ ਤੋਂ ਤੇ ਹੋਰ ਵੀ ਇਲਾਕਾ ਨਿਵਾਸੀਆਂ ਵੱਲੋਂ ਕਾਫੀ ਕੰਪਲੇਂਟਾਂ ਸੀ ਕਿ ਇਸ ਰੋਡ ਬਣਵਾਈ ਜਾਵੇ। ਤੋਂ ਅਸੀਂ ਅੱਜ ਇਸ ਰੋਡ ਦਾ ਉਦਘਾਟਨ ਕੀਤਾ ਤੇ ਇਲਾਕਾ ਨਿਵਾਸੀਆਂ ਵਿੱਚ ਬਹੁਤ ਖੁਸ਼ੀ ਦੀ ਤਾਂਘ ਹੈ ਕਿ ਸਾਡੀ ਜਿਹੜੀ ਮੇਨ ਸੜਕ ਹੈ, ਜਿਹੜੀ ਕਾਫੀ ਚਿਰ ਤੋਂ ਖਰਾਬ ਸੀ ਤੇ ਉਹ ਅੱਜ ਨਵੀਂ ਬਣ ਜਾ ਰਹੀ ਹੈ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਕਿੰਨੀ ਲਾਗਤ ਹੈ MLA ਸਾਹਿਬ, ਕਿੰਨੀ ਸੜਕ ਬਣੀ ਹੈ?
ਅਪਰੋਕਸੀਮੇਟਲੀ ਕਾਫੀ ਸੜਕਾਂ ਦਾ ਆਰਡਰ ਜਿਹੜਾ ਪਾਸ ਕੀਤਾ ਹੈ, ਉਹਦੇ 'ਚ ਮੈਂ ਇਸ ਵੇਲੇ ਤਾਂ ਮੇਰੇ ਕੋਲ ਰਿਕਾਰਡ ਨਹੀਂ, ਲੇਕਿਨ ਉਹ ਸਾਰਾ ਰਿਕਾਰਡ ਇਹਦਾ ਪ੍ਰਸ਼ਾਸਨ ਕੋਲ ਹੈ ਤੇ ਮੈਂ ਦੱਸ ਦੂੰਗਾ। ਲੇਕਿਨ ਅਸੀਂ ਇਹ ਇੱਕ ਗਲੀ ਨਹੀਂ ਹੈ, ਤਕਰੀਬਨ ਸਾਰੀ ਕਲੋਨੀਆਂ ਦੀਆਂ ਜਿਹੜੀਆਂ ਹੋਰ ਵੀ ਕਲੋਨੀਆਂ ਨੇ, ਇਹ ਤੋਂ ਬਾਅਦ ਮੈਂ ਮਿਲਾਪ ਐਵਨਿਊ ਜਾ ਰਿਹਾ, ਉੱਥੇ ਵੀ ਉਦਘਾਟਨ ਕਰਨੇ ਆ। ਸੋ ਇਸ ਕਰਕੇ ਉਹ ਇਕੱਠਾ ਹੀ ਆਰਡਰ ਹੈ ਸਾਰਾ। ਮੈਂ ਤਾਂ ਇਹ ਮੇਨ ਰੋਡ ਤੋਂ ਲੈ ਕੇ ਭੱਲਾ ਕਲੋਨੀ ਦੀ, ਜਿੱਥੋਂ ਤੱਕ ਭੱਲਾ ਕਲੋਨੀ ਜਾਂਦੀ ਹੈ, ਮੇਨ ਰੋਡ ਸਾਡੀ ਦੀ ਸਾਰੀ ਰਿਪੇਅਰ ਕੀਤੀ ਜਾਊਗੀ।
MLA ਸਾਹਿਬ, ਅਕਸਰ ਸੁਣਨ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਨਾਲ ਦੂਜੇ ਪਾਸੇ ਕਾਂਗਰਸ ਦੇ ਕੌਂਸਲਰ ਖੜੇ ਨੇ, ਇੱਕ ਉਦਾਹਰਨ ਸੈੱਟ ਹੋ ਰਹੀ ਹੈ।
ਵੇਖੋ ਜੀ, ਕੀ ਹੁੰਦਾ ਹੈ ਕਿ ਜਿਹੜੇ ਇਲੈਕਸ਼ਨ ਦਾ ਮਾਹੌਲ ਹੁੰਦਾ ਨਾ ਜਦੋਂ, ਉਦੋਂ ਆਪੋ ਆਪਣੀਆਂ ਪਾਰਟੀਆਂ ਜਿਹੜੀਆਂ ਉਹ ਜ਼ੋਰ ਲਾਉਂਦੀਆਂ ਹੀ ਹੁੰਦੀਆਂ, ਲੇਕਿਨ ਅਸੀਂ ਲੋਕਾਂ ਵਾਸਤੇ ਕੰਮ ਕਰਨਾ ਹੈ, ਆਪਾਂ ਆਪਣੀ ਜਨਤਾ ਵਾਸਤੇ ਕੰਮ ਕਰਨਾ ਹੈ। ਕਦੀ ਪਹਿਲਾਂ ਆਪਾਂ ਕਿਸੇ ਨਾ ਕਿਸੇ ਪਾਰਟੀ ਚੋਂ ਹੀ ਨਿਕਲੇ ਹਾਂ ਪਹਿਲਾਂ, ਠੀਕ ਹੈ ਨਾ? ਇਸ ਕਰਕੇ ਕੋਈ ਨਹੀਂ ਪਤਾ ਹੁੰਦਾ ਵੀ ਕਿਹਨੇ ਕਦੋਂ ਜੁਆਇਨ ਕਰ ਦੇਣਾ, ਕਿਹਨੇ ਕਿੱਧਰ ਚੱਲ ਜਾਣਾ। ਇਸ ਕਰਕੇ ਆਪਾਂ ਲੋਕਾਂ ਵਾਸਤੇ ਕੰਮ ਕਰਦੇ ਹਾਂ, ਨਾ ਕਿ ਕੌਂਸਲਰ ਵਾਸਤੇ, ਨਾ ਕਿ ਵਾਰਡ ਪ੍ਰਧਾਨ ਵਾਸਤੇ, ਨਾ MLA ਵਾਸਤੇ, ਆਪਾਂ ਲੋਕਾਂ ਵਾਸਤੇ ਕੰਮ ਕਰ ਰਹੇ ਹਾਂ। ਇਸ ਕਰਕੇ ਇਹ ਸਾਂਝਾ ਮੁੱਦਾ ਹੈ ਤੇ ਆਪਾਂ ਸਾਂਝੇ ਮੁੱਦੇ ਨੂੰ ਸਾਰਿਆਂ ਭਰਾਵਾਂ ਨੂੰ, ਸਾਰੀਆਂ ਭੈਣਾਂ ਨੂੰ, ਸਾਰੇ ਜਾਣਿਆਂ ਨੂੰ ਨਾਲ ਲੈ ਕੇ ਚੱਲਣਾ।
ਕਿਉਂਕਿ ਤਾਂ ਪੁੱਛਿਆ ਸਵਾਲ ਤੋਂ 1% ਕੰਮ ਹੁੰਦਾ ਜਦੋਂ MLA ਹੋਰ ਪਾਰਟੀ।
ਵੇਖੋ ਜੀ, ਇਲੈਕਸ਼ਨਾਂ, ਪਾਰਟੀਆਂ, ਇਹ ਸਾਰਾ ਕੁਝ ਹੁੰਦੇ ਰਹਿਣਾ, ਲੇਕਿਨ ਜਿਹੜਾ ਭਾਈਚਾਰਾ ਆਪਾਂ ਉਹਨੂੰ ਖਰਾਬ ਨਾ ਕਰੀਏ, ਉਹ ਭਾਈਚਾਰੇ ਨੂੰ ਆਪਾਂ ਸਦਾ ਕਾਇਮ ਰੱਖੀਏ, ਕਿਉਂਕਿ ਭਾਈਚਾਰਾ ਜਿਹੜਾ ਸਾਡਾ ਉਹ ਬਣਿਆ ਰਹੇ। ਤੇ ਇਸ ਕਰਕੇ ਆਪਾਂ ਸਾਰੇ ਨੂੰ, ਸਾਰੇ ਵੀਰਾਂ ਦਾ, ਸਾਰਿਆਂ ਭਰਾਵਾਂ ਦਾ, ਸਾਰੀਆਂ ਭੈਣਾਂ ਦਾ ਉਨਾ ਹੀ ਆਦਰ ਕਰਦੇ ਹਾਂ ਜਿੰਨਾ ਮੈਂ ਇਲੈਕਸ਼ਨ ਲੜਨ ਤੋਂ ਪਹਿਲਾਂ ਕਰਦਾ ਸੀ, ਮੈਂ ਅੱਜ ਵੀ ਉਨਾ ਹੀ ਪਿਆਰ ਕਰਦਾ ਸਾਰਿਆਂ ਦਾ।
ਅਸੀਂ ਬੀਤੇ ਦਿਨੀ ਸਾਡੇ ਨਗਰ ਕੀਰਤਨ ਲੰਘਦਾ ਇੱਥੋਂ ਭੱਲਾ ਕਾਲੋਨੀ ਤੋਂ ਹਰ ਗੁਰਪੁਰਬ ਤੇ, ਅਸੀਂ MLA ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ MLA ਸਾਹਿਬ, ਹਾਲਤ ਸੜਕਾਂ ਦੀ ਮਾੜੀ ਆ। ਇਹ ਕਹਿੰਦੇ ਥੋੜ੍ਹਾ ਟਾਈਮ ਲੱਗੂਗਾ, ਟਾਈਮ ਦਿਓ ਮੈਨੂੰ ਤੇ ਸੜਕਾਂ ਤੁਹਾਡੀਆਂ ਬਹੁਤ ਜਲਦੀ ਬਣਵਾ ਦਾਂਗੇ। ਸੋ ਜੋ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਅੱਜ ਵਫਾ ਕਰ ਰਹੇ ਆ ਔਰ ਇਹਨਾਂ ਨੇ ਸਾਡੀ ਕਹੀ ਹੋਈ ਗੱਲ ਨੂੰ ਮੰਨਿਆ ਤੇ ਮੈਂ ਇਸ ਗੱਲ ਵਾਸਤੇ ਆਪਣੀ ਵਾਰਡ ਵੱਲੋਂ MLA ਸਾਹਿਬ ਦਾ ਧੰਨਵਾਦ ਕਰਦਾ ਹਾਂ। ਔਰ ਜਿਹੜੀ ਗੱਲ ਇਹਨਾਂ ਨੇ ਕਹੀ ਆ ਕਿ ਅਸੀਂ ਇਹ ਇਲੈਕਸ਼ਨਾਂ ਸਾਡੀਆਂ ਇਲੈਕਸ਼ਨ ਡੇ ਤੱਕ ਹੀ ਆ, ਉਸ ਤੋਂ ਬਾਅਦ ਸਾਡੀ ਇੱਕ ਪਰਿਵਾਰਿਕ ਸਾਂਝ ਵੀ ਆ, ਸਮਾਜਿਕ ਸਾਂਝ ਵੀ ਆ, ਜਿਹਦੇ ਵਿੱਚ ਅਸੀਂ ਇੱਕ ਦੂਜੇ ਨਾਲ ਫੇਰ ਮੱਥੇ ਲੱਗਣਾ ਵਾ, ਦੁੱਖ ਸੁੱਖ ਤੇ ਸ਼ਾਮਲ ਹੋਣਾ ਇੱਕ ਦੂਜੇ ਨਾਲ, ਔਰ ਕਈ ਆਪਾਂ ਸਟੇਜਾਂ ਸਾਂਝੀਆਂ ਕਰਦੇ ਹਾਂ। ਸੋ MLA ਸਾਹਿਬ ਵੱਲੋਂ ਸਾਨੂੰ ਕਦੀ ਕੰਪਲੇਂਟ ਨਹੀਂ ਆਈ। ਜਦੋਂ ਜਦੋਂ ਵੀ ਆਪਾਂ ਇਹਨਾਂ ਨੂੰ ਕੋਈ ਕੰਮ ਕਿਹਾ, ਇਹਨਾਂ ਨੇ ਟੌਪ ਪ੍ਰਾਇਓਰਟੀ ਤੇ ਸਾਡਾ ਕੰਮ ਕੀਤਾ।
ਪਾਰਟੀ ਬਾਜ਼ੀ ਖੁਸ਼ ਕਿੰਨੇ ਹੁੰਦਾ ਮਨ?
ਵੇਖੋ, ਇਹ ਪਾਰਟੀ ਬਾਜੀ ਤੋਂ ਉੱਪਰ ਹੀ ਉੱਠ ਕੇ ਹੋਣੀ ਚਾਹੀਦੀ ਹੈ ਇਹ ਚੀਜ਼ਾਂ। ਕਾਰਨ ਹੈਗਾ ਵਾ ਕਿ ਜੇ ਅਸੀਂ ਇਸ ਤੋਂ ਉੱਠਾਂਗੇ ਨਹੀਂ ਤੇ ਫਿਰ ਸਾਡੇ ਰਿਸ਼ਤੇ ਖਰਾਬ ਹੋਣਗੇ। ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਰੱਖਣ ਵਾਸਤੇ ਸਾਨੂੰ ਇਹ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ। MLA ਸਾਹਿਬ ਨੇ ਕੀਤਾ, ਅਸੀਂ ਦੁਬਾਰਾ ਤੋਂ ਮੈਂ ਫਿਰ ਉਹਨਾਂ ਦਾ ਧੰਨਵਾਦ ਕਰਾਂਗਾ।
ਅੱਜ MLA ਸਾਹਿਬ ਪਹੁੰਚੇ ਇੱਥੇ ਜਾ ਰਹੀ ਹੈ।
ਮੈਂ ਵਿੱਕੀ ਖੰਨਾ, ਵਾਰਡ ਇੰਚਾਰਜ 77 ਜੀ। MLA ਸਾਹਿਬ ਨੂੰ ਕਾਫੀ ਸਮੇਂ ਤੋਂ, 4, 5, 6 ਮਹੀਨਿਆਂ ਤੋਂ ਮੰਗ ਸੀ ਮੇਰੀ ਵੀ ਇਹ ਸੜਕ ਟੁੱਟੀ ਹੈ, ਇਹਦਾ ਵੀ ਮੈਂ ਮੰਗ ਸੀ ਇਹਦੇ 'ਚ ਪੈਚ ਵਰਕ ਲਾਏ ਜਾਣ, ਤੇ MLA ਸਾਹਿਬ ਨੇ ਮੈਨੂੰ ਕਿਹਾ ਵੀ ਇਹ ਪੈਚ ਵਰਕ ਨਹੀਂ, ਆਪਾਂ ਸੜਕ ਹੀ ਬਣਾਉਣੀ ਹੈ, ਬਾਕੀ ਅਸੀਂ ਸੜਕ ਹੀ ਬਣਾਵਾਂਗੇ, ਪੈਚ ਵਰਕ ਦਾ ਕੋਈ ਕੰਮ ਨਹੀਂ। ਇਸ ਕਰਕੇ ਮੈਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। MLA ਸਾਹਿਬ ਨੇ ਸਾਡੀ ਜਿਹੜੀ ਆਵਾਜ਼ ਸੀ ਉਹਨੂੰ ਬੁਲੰਦ ਕਰਕੇ ਤੇ ਸੜਕ ਦਾ ਉਦਘਾਟਨ ਕੀਤਾ।
ਕਿੰਨੀ ਕੁ ਵੱਡੀ ਰਾਹਤ ਮਿਲਣ ਜਾ ਰਹੀ ਹੈ ਲੋਕਾਂ ਨੂੰ, ਛੇਹਰਟੇ ਦੇ ਜਿਹੜੇ ਭੱਲਾ ਕਲੋਨੀ ਦੇ ਲੋਕ ਨੇ?
ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ ਜੀ ਲੋਕਾਂ ਨੂੰ। ਲੋਕਾਂ ਦਾ ਬਹੁਤ ਜ਼ਿਆਦਾ ਮਤਲਬ ਕਿ ਬੁਰਾ ਹਾਲ ਸੀ ਸੜਕ ਦਾ। ਮੈਂ ਕਈ ਵਾਰ ਵੇਖਿਆ ਵੀ ਲੋਕ ਬਾਰਿਸ਼ ਦੇ ਦੌਰਾਨ ਡਿੱਗ ਜਾਂਦੇ ਸੀ, ਤੇ ਅੱਜ ਉਹ ਜਿਹੜਾ ਮੈਂ ਸਮੱਸਿਆ ਦਾ ਹੱਲ ਕਰਨ ਜਾ ਰਹੇ ਸਾਡੇ MLA ਸਾਹਿਬ ਦੇ ਸਹਿਯੋਗ ਦੇ ਨਾਲ।